ਕਹਿਣ ਦਾ ਮਤਲਬ ਤੁਹਾਨੂੰ ਦਿੱਲੀ ਤੋਂ ਅਗਰ ਕੇਜਰੀਵਾਲ ਸਾਹਿਬ ਵੱਲੋਂ ਅਗਰ ਕੋਈ ਆਫਰ ਆਉਂਦੀ ਹੈ, ਤੁਸੀਂ ਉਹਨੂੰ ਮੰਨਦੇ ਹੋ, ਮੰਨੋਗੇ?
ਨਹੀਂ, ਮੇਰੇ ਨਾਲ ਨਾ ਕੋਈ ਆਫਰ ਆਈ ਹੈ, ਨਾ ਮੈਂ ਮੰਨਣ ਵਾਲੀ ਕੋਈ ਗੱਲ ਹੀ ਹੈ, ਨਾ ਮੈਂ ਮੰਨਾਂਗਾ ਯਾਰ। ਦੇਖੋ, ਮੇਰੇ ਦਰਵਾਜ਼ੇ ਖੁੱਲੇ ਵੀ ਕਿਸੇ ਵਾਸਤੇ ਨਹੀਂ ਗੇ ਤੇ ਬੰਦ ਵੀ ਕਿਸੇ ਵਾਸਤੇ ਨਹੀਂ ਗੇ।
ਪੰਜਾਬੀ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਪੰਜਾਬ ਡੈਮੋਕ੍ਰੇਟਿਕ ਅਲਾਇੰਸ ਦੇ ਬੈਨਰ ਹੇਠ ਵੱਖ-ਵੱਖ ਆਗੂਆਂ ਨੂੰ ਇਕੱਠਾ ਕਰਨ 'ਚ ਲੱਗੇ ਹੋਏ ਨੇ। ਇਸੇ ਤਹਿਤ ਖਹਿਰਾ ਵੱਲੋਂ ਆਪਣਾ ਪੰਜਾਬ ਪਾਰਟੀ ਦੇ ਪ੍ਰਧਾਨ ਅਤੇ ਆਮ ਆਦਮੀ ਪਾਰਟੀ ਦੇ ਸਾਬਕਾ ਪੰਜਾਬ ਕਨਵੀਨਰ sucha singh chhotepur ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਮੁਲਾਕਾਤ ਦੌਰਾਨ ਕਈ ਅਹਿਮ ਵਿਚਾਰਾਂ ਹੋਈਆਂ, ਜਿਨ੍ਹਾਂ 'ਚ ਛੋਟੇਪੁਰ ਤੇ ਗੁਰਦਾਸਪੁਰ ਤੋਂ ਲੋਕ ਸਭਾ ਚੋਣ ਲੜਨ ਦੀਆਂ ਗੱਲਾਂ ਵੀ ਚਰਚਾ 'ਚ ਨੇ। ਛੋਟੇਪੁਰ ਨੇ ਆਮ ਆਦਮੀ ਪਾਰਟੀ ਨਾਲ ਮੁੜ ਜੁੜਨ ਤੋਂ ਇਨਕਾਰ ਵੀ ਕੀਤਾ ਹੈ। ਛੋਟੇਪੁਰ ਨੇ ਖਹਿਰਾ ਨਾਲ ਮੁਲਾਕਾਤ ਪਿੱਛੋਂ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਕਿੰਨਾ ਹਾਲਾਤਾਂ ਦੇ ਵਿੱਚ ਉਹਨਾਂ ਨੇ ਪਾਰਟੀ ਬਣਾਈ, ਸਾਰਾ ਜ਼ਿਕਰ ਕੀਤਾ ਔਰ ਜੋ ਪੰਜਾਬ ਦੇ ਵਿੱਚ ਨਵੀਂ ਇਲੈਕਸ਼ਨ ਆ ਰਹੀ ਹੈ, ਉਹਦੇ ਬਾਰੇ ਗੱਲਾਂ ਬਾਤਾਂ ਕੀਤੀਆਂ ਔਰ ਮੈਂ ਉਹਨਾਂ ਨੂੰ ਸਾਰੀਆਂ ਗੱਲਾਂ ਕੀਤੀਆਂ ਵੀ ਠੀਕ ਹੈ, ਆਇਓ ਤੁਸੀਂ, welcome, ਪਰ ਕੋਈ ਵੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਫਾਈਨਲ ਕਰਾਂਗਾ, ਉਹ ਮੈਂ ਆਪਣੀ ਪਾਰਟੀ ਨਾਲ ਸਲਾਹ ਕਰਕੇ ਕਰਾਂਗਾ। ਉਹ ਮੈਂ ਆਪਣੀ ਪਾਰਟੀ ਦੀ ਮੀਟਿੰਗ ਜਲਦੀ ਸੱਦਾਂਗਾ, ਉਹਨਾਂ ਦੇ ਸਾਰਿਆਂ ਦੇ ਸਾਹਮਣੇ ਵਿਚਾਰ ਰੱਖਾਂਗੇ ਵੀ ਇਸ ਤਰ੍ਹਾਂ ਆਏ ਸੀਗੇ ਖਹਿਰਾ ਸਾਹਿਬ, ਆਹ ਸਾਰੀਆਂ ਗੱਲਾਂ ਉਹਨਾਂ ਨਾਲ ਹੋਈਆਂ ਨੇ, ਇਹ ਤੁਹਾਨੂੰ ਮਨਜ਼ੂਰ ਨੇ, ਨਹੀਂ ਮਨਜ਼ੂਰ, ਕਰਨੀਆਂ ਨਹੀਂ ਕਰਨੀਆਂ।
ਕਹਿਣ ਦਾ ਮਤਲਬ ਤੁਹਾਨੂੰ ਦਿੱਲੀ ਤੋਂ ਅਗਰ ਕੇਜਰੀਵਾਲ ਸਾਹਿਬ ਵੱਲੋਂ ਅਗਰ ਕੋਈ ਆਫਰ ਆਉਂਦੀ ਹੈ, ਤੁਸੀਂ ਉਹਨੂੰ ਮੰਨਦੇ ਹੋ, ਮੰਨੋਗੇ?
ਨਹੀਂ, ਮੇਰੇ ਨਾਲ ਨਾ ਕੋਈ ਆਫਰ ਆਈ ਹੈ, ਨਾ ਮੈਂ ਮੰਨਣ ਵਾਲੀ ਕੋਈ ਗੱਲ ਹੀ ਹੈ, ਨਾ ਮੈਂ ਮੰਨਾਂਗਾ ਯਾਰ।
ਉਧਰ ਖਹਿਰਾ ਦਾ ਕਹਿਣਾ ਹੈ ਕਿ ਗੱਲਬਾਤ ਬਹੁਤ ਵਧੀਆ ਮਾਹੌਲ 'ਚ ਹੋਈ ਹੈ ਤੇ ਉਹਨਾਂ ਨੂੰ ਇਸ ਮੁਲਾਕਾਤ ਦੇ ਹਾਂ ਪੱਖੀ ਨਤੀਜੇ ਆਉਣ ਦੀ ਆਸ ਹੈ।
ਗੱਲਾਂ ਬਹੁਤ ਅੱਛੇ ਮਾਹੌਲ ਵਿੱਚ ਹੋਈਆਂ, ਸਾਜ਼ਗਾਰ ਮਾਹੌਲ 'ਚ ਹੋਈਆਂ ਔਰ ਇਸ ਗੱਲ ਦਾ ਵੀ ਮੈਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੇ ਜਦੋਂ ਇਹਨਾਂ ਤੇ ਮਨ ਘੜਤ, ਬੇਬੁਨਿਆਦ, ਘਟੀਆ ਇਲਜ਼ਾਮ ਲਾਏ ਸੀਗੇ, ਉਹਦਾ ਜਿਹੜਾ ਖਮਿਆਜ਼ਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਿਆ। ਛੋਟੇਪੁਰ ਉਹਨਾਂ ਨੇ ਉਸ ਵਕਤ ਬਤੌਰ ਪ੍ਰਧਾਨ ਜਾਂ ਕਨਵੀਨਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਸੀਗੀ। ਅੱਜ ਵੀ ਉਹਨਾਂ ਦਾ ਪੰਜਾਬ ਦੇ ਜਿੱਥੇ ਵੀ ਕਿਤੇ ਅਰੈਸਟ ਵਾਈਲ ਜਿਹੜਾ ਕੇਡਰ ਕੋਈ ਬਚਿਆ ਵੀ ਹੈਗਾ ਆਮ ਆਦਮੀ ਪਾਰਟੀ ਦਾ, ਉਹ ਸਾਰੇ ਕੇਡਰ ਦੇ ਵਿੱਚ ਉਹਨਾਂ ਦਾ ਮਾਣ ਸਤਿਕਾਰ ਆ। ਸੋ ਆਉਣ ਵਾਲੇ ਦਿਨਾਂ 'ਚ I am quite hopeful ਕਿ ਅੱਛੇ ਨਤੀਜੇ ਨਿਕਲਣ ਦੇ ਆਸਾਰ ਹੈਗੇ।
ਛੋਟੇਪੁਰ ਅਤੇ ਖਹਿਰਾ ਦੋਵੇਂ ਆਮ ਆਦਮੀ ਪਾਰਟੀ ਚੋਂ ਵੱਖ ਹੋਏ ਆਗੂ ਨੇ ਅਤੇ ਹੁਣ ਉਹ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਥਾਂ ਤੀਜਾ ਬਦਲ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਨਵਾਂ ਬਦਲ ਖੜਾ ਹੁੰਦਾ ਹੈ ਜਾਂ ਨਹੀਂ, ਇਸ ਦਾ ਵੀ ਜਲਦ ਹੀ ਪਤਾ ਲੱਗ ਜਾਵੇਗਾ। Bureau report, Spokesman TV.